ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੱਕ ਪਾਸੇ ਕਿਸਾਨੀ ਸੰਘਰਸ਼ ਸਿਖਰਾਂ ਤੇ ਹੈ, ਕਿਸਾਨ ਆਪਣੀ ਹੋਂਦ ਦੀ ਲੜਾਈ ਲੜ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਤਿਆਰੀ ਹੋ ਰਹੀ ਹੈ। ਕਾਰਪੋਰੇਟ ਘਰਾਣੇ ਖੇਤੀ ਉੱਪਰ ਕਾਬਜ ਹੋਣਾ ਚਾਹੁੰਦੇ ਨੇ, ਇਸੇ ਲਈ ਸਰਕਾਰ ਅਜਿਹੇ ਕਾਨੂੰਨ ਲਿਆ ਰਹੀ ਹੈ ਜਿਸ ਨਾਲ ਜ਼ਮੀਨਾਂ ਖੋਹਣ ਦੇ ਵਿੱਚ ਆਸਾਨੀ ਹੋ ਸਕੇ। ਕਿਹਾ ਜਾ ਰਿਹਾ ਹੈ ਕਿ ਇਹ ਸਾਰੀ ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਜਿਹਦੇ ਨਾਲ ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਤੋਂ ਵਾਂਝਾ ਕਰ ਦਿੱਤਾ ਜਾਊਗਾ, ਸਾਰੀ ਖੇਤੀ ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਚਲੀ ਜਾਊਗੀ। ਇਹ ਵੀ ਕਿਹਾ ਜਾਂਦਾ ਹੈ ਕਿ ਪਿੰਡਾਂ ਵਿੱਚ ਪੰਜਾਬ ਦਾ ਦਿਲ ਵਸਦਾ ਹੈ ਤੇ ਜੱਟ ਨੂੰ ਆਪਣੀ ਜ਼ਮੀਨ ਦੇ ਨਾਲੋਂ ਹੋਰ ਕੁਝ ਵੀ ਪਿਆਰਾ ਨਹੀਂ ਹੁੰਦਾ। ਪਰ ਜਿਹੜੇ ਜ਼ਮੀਨ ਦੇ ਉੱਤੇ ਤੱਥ ਨੇ, ਉਹ ਕਿਸੇ ਹੋਰ ਹੀ ਗੱਲ ਦੀ ਗਵਾਹੀ ਭਰ ਰਹੇ ਹਨ। ਖੇਤਾਂ ਵਿੱਚ ਫਸਲਾਂ ਦੀ ਥਾਂ ਤੇ ਕਲੋਨੀਆਂ ਉੱਗਣ ਲੱਗ ਪਈਆਂ ਹਨ, ਪਿੰਡਾਂ ਦਾ ਸ਼ਹਿਰੀਕਰਨ ਹੋ ਰਿਹਾ ਹੈ। ਪੰਜਾਬ ਸਰਕਾਰ ਦੇ ਜਲ ਸਰੋਤ ਵਿਭਾਗ ਨੇ ਇੱਕ ਰਿਪੋਰਟ ਜਾਰੀ ਕੀਤੀ ਹੈ ਜਿਸ ਵਿੱਚ ਇਹ ਪਤਾ ਲੱਗਿਆ ਹੈ ਕਿ ਪੰਜਾਬ ਦਾ 53,611 ਏਕੜ ਜਿਹੜਾ ਰਕਬਾ ਸੀ, ਉਹ ਖੇਤੀ ਵਿੱਚੋਂ ਨਿਕਲ ਗਿਆ ਹੈ। ਇਸ ਜ਼ਮੀਨ ਤੇ ਹੁਣ ਖੇਤੀ ਨਹੀਂ ਹੁੰਦੀ, ਬਲਕਿ ਸ਼ਹਿਰ ਵਸ ਗਏ ਹਨ ਤੇ ਸੜਕਾਂ ਦਾ ਜਾਲ ਵਿਛ ਗਿਆ ਹੈ। ਸ਼ਹਿਰਾਂ ਹੇਠਲਾ ਰਕਬਾ ਲਗਾਤਾਰ ਵਧਦਾ ਜਾ ਰਿਹਾ ਹੈ, ਖੇਤੀ ਦੇ ਹੇਠਲਾ ਰਕਬਾ ਲਗਾਤਾਰ ਪੰਜਾਬ ਦੇ ਵਿੱਚ ਘਟਦਾ ਜਾ ਰਿਹਾ ਹੈ। ਹੁਣ ਜਿਹੜੇ ਨਿਯਮ ਕਾਨੂੰਨ ਹੈ ਸਾਡੇ ਦੇਸ਼ ਦਾ ਜਾਂ ਪੰਜਾਬ ਦਾ, ਨਿਯਮਾਂ ਅਨੁਸਾਰ ਖੇਤੀ ਹੇਠਲੇ ਰਕਬੇ ਦੀ ਵਰਤੋਂ ਕਿਸੇ ਗੈਰ ਖੇਤੀ ਕੰਮ ਦੇ ਲਈ ਨਹੀਂ ਕੀਤੀ ਜਾਂਦੀ। ਜੇ ਕੀਤੀ ਜਾਂਦੀ ਹੈ ਤਾਂ ਉਸ ਦਾ ਨਹਿਰੀ ਪਾਣੀ ਜਿਹੜਾ ਹੈ, ਉਸ ਜੋ ਪੰਜਾਬ ਸਰਕਾਰ ਵੱਲੋਂ ਅਲੋਟ ਕੀਤਾ ਜਾਂਦਾ ਹੈ, ਉਸ ਨੂੰ ਕਟੌਤੀ ਕਰ ਦਿੱਤੀ ਜਾਂਦੀ ਹੈ ਤੇ ਜਿਹੜਾ ਇਹ ਸਾਰਾ ਪਾਣੀ ਦਾ ਰਕਬਾ ਹੈ, ਉਹ ਜਿਹੜਾ ਖੇਤੀ ਕਰ ਰਹੇ ਕਿਸਾਨ ਨੇ ਉਹਨਾਂ ਦੇ ਵਿੱਚ ਵੰਡ ਦਿੱਤਾ ਜਾਂਦਾ ਹੈ। ਗੈਰ ਖੇਤੀ ਵਾਲੇ ਰਕਬੇ ਦਾ ਨਹਿਰੀ ਪਾਣੀ ਜੇ ਉਸ ਨੂੰ ਖੇਤੀ ਲਈ ਨਾ ਵਰਤਿਆ ਜਾਵੇ ਜ਼ਮੀਨ ਨੂੰ, ਤਾਂ ਉਹ ਸਾਰਾ ਪਾਣੀ ਰੋਕ ਕੇ ਜਿਹੜੇ ਕਿਸਾਨ ਖੇਤੀ ਕਰ ਰਹੇ ਨੇ ਉਹਨਾਂ ਦੇ ਵਿੱਚ ਵੰਡ ਦਿੱਤਾ ਜਾਂਦਾ ਹੈ। ਪਰ ਕਈ ਦਹਾਕਿਆਂ ਤੋਂ ਇਸ ਉੱਪਰ ਕੋਈ ਵੀ ਸਰਕਾਰ ਗੌਰ ਨਹੀਂ ਕਰ ਰਹੀ ਸੀ, ਕਿਸੇ ਵੀ ਸਰਕਾਰ ਨੇ ਇਸ ਗੱਲ ਦੇ ਉੱਤੇ ਧਿਆਨ ਨਹੀਂ ਦਿੱਤਾ ਸੀ। ਪਿਛਲੇ ਸਾਲ ਜਦੋਂ ਭਗਵੰਤ ਮਾਨ ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਪਿੰਡ-ਪਿੰਡ ਤੱਕ ਪਹੁੰਚਾਉਣ ਦੀ ਮੁਹਿੰਮ ਚਲਾਈ ਗਈ ਤਾਂ ਇਹ ਸਾਰੇ ਤੱਥ ਨਿਕਲ ਕੇ ਬਾਹਰ ਆਏ ਨੇ, ਸਾਹਮਣੇ ਆਏ ਨੇ। ਇੱਕ ਸਾਲ ਵਿੱਚ ਅਜਿਹੇ ਰਕਬੇ ਦੀ ਸ਼ਨਾਖਤ ਕੀਤੀ ਗਈ ਹੈ ਜੋ ਕਿ ਗੈਰ ਖੇਤੀ ਦੇ ਕੰਮਾਂ ਲਈ ਵਰਤਿਆ ਜਾ ਰਿਹਾ ਹੈ। 53,611 ਏਕੜ ਜਿਹੜਾ ਕਿ ਆਇਡੈਂਟੀਫਾਈ ਕੀਤਾ ਜਾ ਚੁੱਕਿਆ ਹੈ, ਜਿਸ ਦੀ ਸ਼ਨਾਖਤ ਹੋ ਚੁੱਕੀ ਹੈ ਕਿ ਹੁਣ ਇਸ ਰਕਬੇ ਤੇ ਖੇਤੀ ਨਹੀਂ ਹੁੰਦੀ। ਇਸ ਤੋਂ ਇਲਾਵਾ 1707 ਏਕੜ ਰਕਬਾ ਹੋਰ ਅਜਿਹਾ ਹੈ ਜਿਸ ਤੇ ਹਜੇ ਫੈਸਲਾ ਨਹੀਂ ਹੋ ਸਕਿਆ, ਵਿਚਾਰ ਅਧੀਨ ਹੈ ਹਜੇ ਕਿ ਇਸ ਨੂੰ ਕਿਹੜੀ ਕੈਟਾਗਰੀ ਦੇ ਵਿੱਚ ਪਾਉਣਾ ਹੈ।
ਜ਼ਿਕਰਯੋਗ ਹੈ ਕਿ ਅੱਜ ਤੱਕ ਕਿਸੇ ਵੀ ਸਰਕਾਰ ਵੱਲੋਂ ਅਜਿਹੀ ਸ਼ਨਾਖਤ ਨਹੀਂ ਕੀਤੀ ਗਈ, ਅਜਿਹੇ ਤੱਥ ਕਦੇ ਵੀ ਸਾਹਮਣੇ ਨਹੀਂ ਆਏ ਕਿ ਖੇਤੀ ਤੋਂ ਰਕਬਾ ਕਿੰਨਾ ਜਿਹੜਾ ਹੈ ਉਹ ਨਿਕਲ ਰਿਹਾ ਹੈ, ਲੋਕ ਕਿੰਨੇ ਨੇ ਜਿਹੜੇ ਖੇਤੀ ਛੱਡਦੇ ਜਾ ਰਹੇ ਨੇ। ਇਸ ਬਾਰੇ ਕਦੇ ਵੀ ਪੰਜਾਬ ਦੇ ਵਿੱਚ ਕੋਈ ਵੀ ਅਧਿਐਨ ਨਹੀਂ ਕੀਤਾ ਗਿਆ, ਕੋਈ ਵੀ ਇਸ ਦੇ ਉੱਪਰ ਚਰਚਾ ਨਹੀਂ ਹੋਈ। ਹੁਣ ਪੂਰੇ ਪੰਜਾਬ ਵਿੱਚ ਸਭ ਤੋਂ ਵੱਧ ਜਿਹੜਾ ਰਕਬਾ ਹੈ, ਜ਼ਿਆਦਾ ਰਕਬਾ ਗੁਰਦਾਸਪੁਰ ਡਿਵੀਜ਼ਨ ਦੇ ਵਿੱਚ ਖੇਤੀ ਦੇ ਵਿੱਚੋਂ ਨਿਕਲਿਆ ਹੈ। 14,770 ਏਕੜ ਰਕਬਾ ਗੁਰਦਾਸਪੁਰ ਵਿੱਚ ਖੇਤੀ ਤੋਂ ਬਾਹਰ ਹੋ ਗਿਆ ਹੈ। ਦੂਜੇ ਨੰਬਰ ਤੇ ਜਲੰਧਰ ਡਿਵੀਜ਼ਨ ਹੈ, ਜਿਸ ਵਿੱਚੋਂ 13,773 ਏਕੜ ਰਕਬਾ ਖੇਤੀ ਹੇਠੋਂ ਨਿਕਲ ਚੁੱਕਿਆ ਹੈ। ਇਸੇ ਤਰ੍ਹਾਂ ਸੰਗਰੂਰ ਡਿਵੀਜ਼ਨ ਦੇ ਵਿੱਚੋਂ 1130 ਏਕੜ ਰਕਬਾ, ਦੇਵੀਗੜ੍ਹ ਡਿਵੀਜ਼ਨ ਦੇ ਵਿੱਚੋਂ 6614 ਏਕੜ, ਬਠਿੰਡਾ ਕੈਨਾਲ ਡਿਵੀਜ਼ਨ ਤੋਂ 2389 ਏਕੜ, ਰੋਪੜ ਕੈਨਾਲ ਡਿਵੀਜ਼ਨ ਚੋਂ 1564 ਏਕੜ, ਮਜੀਠਾ ਡਿਵੀਜ਼ਨ ਤੋਂ 704 ਏਕੜ, ਬਰਨਾਲਾ ਡਿਵੀਜ਼ਨ ਚੋਂ 987 ਏਕੜ ਰਕਬਾ ਖੇਤੀ ਵਿੱਚੋਂ ਨਿਕਲ ਚੁੱਕਿਆ ਹੈ। ਦੇਖਣ ਵਿੱਚ ਇਹ ਆਇਆ ਹੈ ਕਿ ਸ਼ਹਿਰ ਦੀਆਂ ਜਿਹੜੀਆਂ ਹੱਦਾਂ ਨੇ, ਉਹ ਲਗਾਤਾਰ ਵਧ ਰਹੀਆਂ ਹਨ। ਸ਼ਹਿਰਾਂ ਦੇ ਬਾਹਰੀ ਇਲਾਕੇ ਜਿਹੜੇ ਨੇ, ਉਹਨਾਂ ਵਿੱਚ ਪੇਂਡੂ ਵਸੋਂ ਕਾਫੀ ਭਾਰੀ ਹੋ ਰਹੀ ਹੈ। ਲੋਕ ਪਿੰਡਾਂ ਤੋਂ ਛੱਡ ਕੇ ਸ਼ਹਿਰਾਂ ਦੇ ਬਾਹਰਲੇ ਹਿੱਸਿਆਂ ਦੇ ਵਿੱਚ ਕਾਫੀ ਆਪਣੀ ਰਿਹਾਇਸ਼ ਬਣਾ ਰਹੇ ਨੇ, ਰਹਿ ਰਹੇ ਨੇ, ਤਾਂ ਕਿ ਉਹਨਾਂ ਨੂੰ ਪਿੰਡ ਜਾਣ ਦੇ ਵਿੱਚ ਵੀ ਸੁਖਿਆਈ ਹੋਵੇ ਤੇ ਉਹ ਸ਼ਹਿਰ ਦੇ ਵਿੱਚ ਜਿਹੜਾ ਜੀਵਨ ਹੈ ਉਸ ਦਾ ਵੀ ਆਨੰਦ ਮਾਣ ਸਕਣ। ਇਸ ਤਰ੍ਹਾਂ ਦਾ ਕਾਫੀ ਦੇਰ ਤੋਂ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਇਹ ਚਲਨ ਪੰਜਾਬ ਦੇ ਵਿੱਚ ਪ੍ਰੈਵਲੈਂਟ ਹੈ। ਜਿਹੜੇ ਖੇਤੀ ਕਰਦੇ ਨੇ, ਜ਼ਿਮੀਂਦਾਰ ਨੇ, ਉਹ ਵੀ ਪਿੰਡਾਂ ਚੋਂ ਛੱਡ ਕੇ ਆਪਣੇ ਘਰਾਂ ਨੂੰ, ਆਪਣੇ ਰਿਹਾਇਸ਼ ਨੂੰ ਸ਼ਹਿਰਾਂ ਵਿੱਚ ਲੈ ਕੇ ਆਏ ਨੇ, ਕਿਉਂਕਿ ਖੁੱਲ੍ਹੇ ਡੁੱਲੇ ਘਰਾਂ ਵਿੱਚ ਰਹਿਣ ਦੀ ਆਦਤ ਹੁੰਦੀ ਹੈ ਤਾਂ ਸ਼ਹਿਰਾਂ ਦੇ ਬਾਹਰਲੇ ਇਲਾਕੇ ਜਿਹੜੇ ਡਿਵੈਲਪ ਹੋ ਰਹੇ ਨੇ, ਉੱਥੇ ਜ਼ਿਆਦਾਤਰ ਉਹ ਲੋਕ ਆ ਕੇ ਵਸ ਗਏ ਨੇ, ਉਹਨਾਂ ਨੇ ਆਪਣੇ ਘਰ ਜਿਹੜੇ ਨੇ ਬਣਾ ਲਏ ਨੇ। ਇੱਕ ਹੋਰ ਸਟੱਡੀ ਹੋਈ ਹੈ, ਉਸ ਦੇ ਅਨੁਸਾਰ ਇਹ ਵੀ ਸਾਹਮਣੇ ਆਇਆ ਹੈ ਕਿ ਸਾਲ 1991 ਤੋਂ ਲੈ ਕੇ 2011 ਤੱਕ ਕਰੀਬ 2 ਲੱਖ ਛੋਟੇ ਕਿਸਾਨ ਖੇਤੀ ਛੱਡ ਗਏ ਨੇ, ਖੇਤੀ ਤੋਂ ਬਾਹਰ ਹੋ ਗਏ ਨੇ। ਹੁਣ ਤੱਕ ਜਿਹੜਾ ਵੀ ਇਹ ਅੰਕੜਾ ਦਿੱਤਾ ਜਾਂਦਾ ਸੀ, ਉਹ ਇਹ ਕਿਹਾ ਜਾਂਦਾ ਸੀ ਕਿ ਪੰਜਾਬ ਵਿੱਚ ਛੋਟੇ ਕਿਸਾਨਾਂ ਦੀ ਗਿਣਤੀ 5 ਲੱਖ ਦੇ ਕਰੀਬ ਹੈ, ਜੋ ਕਿ ਹੁਣ ਘਟ ਕੇ 3 ਲੱਖ ਦੇ ਕਰੀਬ ਹੀ ਰਹਿ ਗਈ ਹੈ। 2 ਲੱਖ ਲੋਕ ਖੇਤੀ ਤੋਂ ਛੱਡ ਕੇ ਕਿਸੇ ਹੋਰ ਕੰਮ ਦੇ ਵਿੱਚ ਲੱਗ ਗਏ ਨੇ। ਉਹਨਾਂ ਨੇ ਖੇਤੀ ਨੂੰ ਐਜ਼ ਅ ਧੰਦਾ ਛੱਡ ਕੇ ਕਿਸੇ ਨਾ ਕਿਸੇ ਹੋਰ ਕੰਮ ਦੇ ਵਿੱਚ, ਚਾਹੇ ਨੌਕਰੀ, ਚਾਹੇ ਕੋਈ ਬਿਜ਼ਨਸ, ਚਾਹੇ ਆਪਣਾ ਕੰਮਕਾਰ, ਚਾਹੇ ਕੋਈ ਦੁਕਾਨ, ਕੁਝ ਵੀ ਸ਼ੁਰੂ ਕਰ ਦਿੱਤਾ ਹੈ, ਲੇਕਿਨ ਖੇਤੀ ਉਹਨਾਂ ਵੱਲੋਂ ਛੱਡ ਦਿੱਤੀ ਗਈ ਹੈ। ਪੰਜਾਬ ਕਿਸਾਨ ਤੇ ਖੇਤੀ ਕਾਮੇ ਕਮਿਸ਼ਨ ਦੇ ਚੇਅਰਮੈਨ ਨੇ ਡਾਕਟਰ ਸੁਖਪਾਲ ਸਿੰਘ, ਉਹਨਾਂ ਦੇ ਮੁਤਾਬਿਕ ਵੱਧ ਰਹੇ ਸ਼ਹਿਰੀਕਰਨ ਕਰਕੇ ਅਜਿਹਾ ਹੋਇਆ ਹੈ ਤੇ ਵਿਕਾਸ ਪ੍ਰੋਜੈਕਟਾਂ ਤੋਂ ਇਲਾਵਾ ਕਲੋਨੀਆਂ ਦੇ ਪਸਾਰ ਕਰਕੇ ਖੇਤੀ ਹੇਠਲਾ ਰਕਬਾ ਸ਼ਹਿਰਾਂ ਹੇਠ ਆ ਗਿਆ ਹੈ। ਸ਼ਹਿਰ ਵੱਡੇ ਹੁੰਦੇ ਜਾ ਰਹੇ ਨੇ, ਉਹਨਾਂ ਦੀਆਂ ਹੱਦਾਂ ਵਧਦੀਆਂ ਜਾ ਰਹੀਆਂ ਨੇ ਤੇ ਪਿੰਡ ਛੋਟੇ ਹੁੰਦੇ ਜਾ ਰਹੇ ਨੇ ਜਾਂ ਖੇਤੀ ਹੇਠਲਾ ਰਕਬਾ ਲਗਾਤਾਰ ਘਟ ਰਿਹਾ ਹੈ। ਹੁਣ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਹ ਜਿਹੜੀ ਸਟੱਡੀ ਹੈ, ਉਹ 2011 ਤੱਕ ਦੀ ਗੱਲ ਕਰਦੀ ਹੈ। 2011 ਤੋਂ ਲੈ ਕੇ ਹੁਣ 2025 ਸਾਲ ਚੱਲ ਚੁੱਕਿਆ ਹੈ, ਇੱਕ ਦਹਾਕੇ ਤੋਂ ਵੀ ਵੱਧ ਦਾ ਸਮਾਂ ਹੋਰ ਲੰਘ ਗਿਆ ਹੈ। ਇਸ ਸਮੇਂ ਦੇ ਵਿੱਚ, ਇਸ ਦਹਾਕੇ ਦੇ ਵਿੱਚ ਹੋਰ ਕਿੰਨੇ ਕਿਸਾਨ ਨੇ, ਛੋਟੇ ਕਿਸਾਨ ਨੇ, ਜਿਹੜੇ ਖੇਤੀ ਤੋਂ ਆਪਣਾ ਹੱਥ ਪਿੱਛੇ ਖਿੱਚ ਚੁੱਕੇ ਨੇ, ਕਿਸੇ ਹੋਰ ਧੰਦੇ ਵਿੱਚ ਲੱਗ ਗਏ ਨੇ, ਖੇਤੀ ਉਹਨਾਂ ਵੱਲੋਂ ਛੱਡੀ ਜਾ ਚੁੱਕੀ ਹੈ? ਇਸ ਦੀ ਗਿਣਤੀ ਹਜੇ ਸਾਡੇ ਸਾਹਮਣੇ ਨਹੀਂ ਆਈ। ਉਮੀਦ ਇਹੀ ਹੈ ਕਿ ਜਿਸ ਤਰ੍ਹਾਂ ਦਾ ਟ੍ਰੈਂਡ ਚੱਲ ਰਿਹਾ ਹੈ, ਇਸ ਗਿਣਤੀ ਜਿਹੜੀ ਹੈ ਕਿਸਾਨਾਂ ਦੀ, ਛੋਟੇ ਕਿਸਾਨਾਂ ਦੀ ਜੋ ਖੇਤੀ ਛੱਡ ਗਏ ਨੇ, ਉਹ 2 ਲੱਖ ਤੋਂ ਵੀ ਕਿਤੇ ਜ਼ਿਆਦਾ ਹੋ ਸਕਦੀ ਹੈ। ਹੁਣ ਆਪਾਂ ਗੱਲ ਕਰ ਰਹੇ ਸੀ ਵਿਕਾਸ ਪ੍ਰੋਜੈਕਟਾਂ ਦੀ ਕਿ ਤਰੱਕੀ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ, ਸ਼ਹਿਰੀਕਰਨ ਵੱਧ ਰਿਹਾ ਹੈ। ਵਿਕਾਸ ਪ੍ਰੋਜੈਕਟਾਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਭਾਰਤੀ ਕੌਮੀ ਰਾਜਮਾਰਗ authority, National Highway Authority of India, NHAI ਜਿਹਨੂੰ ਕਿਹਾ ਜਾਂਦਾ ਹੈ, ਉਸ ਨੂੰ ਪੰਜਾਬ ਦੇ ਵਿੱਚ 15 ਪ੍ਰੋਜੈਕਟ ਪੂਰੇ ਕਰਨ ਦੇ ਲਈ ਹੋਰ 103 ਕਿਲੋਮੀਟਰ ਜ਼ਮੀਨ ਦੀ ਲੋੜ ਹੈ। ਇਸ ਤੋਂ ਇਲਾਵਾ ਕਿਸਾਨਾਂ ਦੇ ਵਿਰੋਧ ਕਰਕੇ ਦਿੱਲੀ ਅੰਮ੍ਰਿਤਸਰ ਕਟਰਾ ਐਕਸਪ੍ਰੈਸਵੇ ਦੇ ਤਿੰਨ ਛੋਟੇ ਹਿੱਸਿਆਂ ਦਾ ਕੰਮ ਵੀ ਹਜੇ ਰੁਕਿਆ ਪਿਆ ਹੈ। ਕਈ ਵਾਰ ਪੁਲਿਸ ਨੇ ਕਬਜ਼ਾ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਕਿਸਾਨਾਂ ਦੇ ਨਾਲ ਝੜਪਾਂ ਹੋਣ ਕਰਕੇ ਕੰਮ ਜਿਹੜਾ ਹੈ ਉਹ ਜਾਰੀ ਨਹੀਂ ਹੋ ਸਕਿਆ, ਕੰਮ ਉੱਥੇ ਦਾ ਉੱਥੇ ਹੀ ਰੁਕਿਆ ਪਿਆ ਹੈ। ਹੁਣ NHAI Punjab ਵਿੱਚ 1344 ਕਿਲੋਮੀਟਰ ਦੀ ਕੁੱਲ ਲੰਬਾਈ ਵਾਲੇ 37 ਪ੍ਰੋਜੈਕਟਾਂ ਤੇ ਕੰਮ ਕਰ ਰਿਹਾ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਜ਼ਮੀਨ ਦੀ ਘਾਟ ਤੇ ਕਿਸਾਨਾਂ ਦੇ ਵਿਰੋਧ ਕਰਕੇ ਲੰਮੇ ਸਮੇਂ ਤੋਂ ਰੁਕੇ ਹੋਏ ਹਨ। ਜਿਹੜੇ ਪ੍ਰੋਜੈਕਟਾਂ ਲਈ ਜ਼ਮੀਨ ਦੀ ਲੋੜ ਹੈ, ਉਹਨਾਂ ਵਿੱਚ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ ਤੁਹਾਨੂੰ ਦੱਸ ਕੇ ਹਟੇ ਹਾਂ, ਬਿਆਸ ਡੇਰਾ ਬਾਬਾ ਨਾਨਕ ਅੰਮ੍ਰਿਤਸਰ, ਅਬੋਹਰ ਫਾਜ਼ਿਲਕਾ, ਅੰਮ੍ਰਿਤਸਰ ਬਾਈਪਾਸ, ਮੋਗਾ ਬਾਜਾਖਾਨਾ, ਅੰਮ੍ਰਿਤਸਰ ਬਠਿੰਡਾ, ਦੱਖਣੀ ਲੁਧਿਆਣਾ ਬਾਈਪਾਸ, ਲੁਧਿਆਣਾ ਬਠਿੰਡਾ, ਲੁਧਿਆਣਾ ਰੋਪੜ ਮਾਰਗ, ਇਹ ਸਾਰੇ ਸ਼ਾਮਲ ਨੇ, ਜਿਨ੍ਹਾਂ ਦੇ ਉੱਤੇ ਕੰਮ ਹਜੇ ਪੂਰਾ ਹੋਣਾ ਹੈ, ਚੱਲ ਰਿਹਾ ਹੈ, ਜ਼ਮੀਨ ਦੀ ਲੋੜ ਹੈ। ਇਸ ਤੋਂ ਪਹਿਲਾਂ ਕੇਂਦਰੀ ਮੰਤਰੀ ਜਿਹੜੇ ਨੇ ਸ਼ਹਿਰੀ ਆਵਾਜਾਈ ਤੇ ਰਾਜਮਾਰਗ ਦੇ, ਨਿਤਿਨ ਗਡਕਰੀ, ਉਹ ਵੀ ਚੇਤਾਵਨੀ ਦੇ ਚੁੱਕੇ ਨੇ ਕਿ ਜੇ ਸੂਬਾ ਸਰਕਾਰ ਜ਼ਮੀਨ ਮੁਹੱਈਆ ਕਰਵਾਉਣ ਦੇ ਵਿੱਚ ਨਾਕਾਮ ਰਹਿੰਦੀ ਹੈ ਤਾਂ ਪ੍ਰੋਜੈਕਟ ਰੱਦ ਕਰ ਦਿੱਤੇ ਜਾਣਗੇ ਜਾਂ ਵਾਪਸ ਲੈ ਲਏ ਜਾਣਗੇ। ਇਹ ਸਾਰੀ ਕੁੱਲ ਮਿਲਾ ਕੇ ਪੰਜਾਬ ਦੀ ਇਸ ਟਾਈਮ ਦੀ ਸਥਿਤੀ ਹੈ। ਹੁਣ ਕਿਸਾਨ ਵਿਰੋਧ ਕਰ ਰਹੇ ਨੇ ਜ਼ਮੀਨ ਐਕਵਾਇਰ ਕਰਨ ਦਾ, ਲੇਕਿਨ ਉਹ ਵਿਰੋਧ ਇਸ ਲਈ ਨਹੀਂ ਕਰ ਰਹੇ ਕਿ ਉਹ ਆਪਣੀ ਜ਼ਮੀਨ ਦੇਣਾ ਨਹੀਂ ਚਾਹੁੰਦੇ ਜਾਂ ਉਹਨਾਂ ਨੂੰ ਜ਼ਮੀਨ ਇੰਨੀ ਪਿਆਰੀ ਹੈ ਕਿ ਉਹ ਖੇਤੀ ਤੋਂ ਬਿਨਾਂ ਕੁਝ ਹੋਰ ਸੋਚ ਨਹੀਂ ਸਕਦੇ। ਉਹ ਜ਼ਮੀਨ ਇਸ ਲਈ ਨਹੀਂ ਦੇਣਾ ਚਾਹੁੰਦੇ ਹੈਗੇ ਕਿਉਂਕਿ ਉਹ ਮੁਆਵਜ਼ਾ ਜਿਹੜਾ ਹੈ ਉਹ ਲੱਖਾਂ 'ਚ ਨਹੀਂ ਚਾਹੁੰਦੇ, ਉਹ ਮੁਆਵਜ਼ਾ ਕਰੋੜਾਂ 'ਚ ਚਾਹੁੰਦੇ ਨੇ। ਫਰਕ ਇਸ ਗੱਲ ਦਾ ਹੈ, ਜ਼ਮੀਨ ਨਾਲ ਪਿਆਰ ਨਹੀਂ ਹੈ, ਮੁੱਲ ਜਿਹੜਾ ਹੈ ਉਹ ਦੁੱਗਣਾ ਤਿੱਗਣਾ ਚਾਹੁੰਦੇ ਨੇ, ਜੋ ਕਿ ਸਰਕਾਰ ਉਹਨਾਂ ਨੂੰ ਦੇ ਰਹੀ ਹੈ ਉਸ ਤੋਂ ਜ਼ਿਆਦਾ। ਲੜਾਈ ਇਹ ਨਹੀਂ ਹੈ ਕਿ ਉਹ ਖੇਤੀ ਦੇ ਨਾਲ ਜੁੜੇ ਰਹਿਣਾ ਚਾਹੁੰਦੇ ਨੇ, ਗੱਲ ਲਾਲਚ ਦੀ ਹੋ ਰਹੀ ਹੈ।
ਮੁੱਦੇ ਪੰਜਾਬ ਦੇ ਬਹੁਤ ਨੇ, ਲੇਕਿਨ ਉਹਨਾਂ ਤੇ ਚਰਚਾ ਉਸ ਤਰੀਕੇ ਨਾਲ ਨਹੀਂ ਹੁੰਦੀ। ਹੁਣ ਸਭ ਨੂੰ ਪਤਾ ਹੈ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਬਹੁਤੀ ਵਸੋਂ ਜਿਹੜੀ ਹੈ ਉਹ ਖੇਤੀ ਨਾਲ ਜੁੜੀ ਹੋਈ ਹੈ, ਆਰਥਿਕਤਾ ਪੰਜਾਬ ਦੀ ਸਾਰੀ ਦੀ ਸਾਰੀ ਖੇਤੀ ਨਾਲ ਜੁੜੀ ਹੋਈ ਹੈ। ਲੇਕਿਨ 50-60 ਸਾਲ ਤੋਂ ਅਸੀਂ ਜਿਹੜਾ ਗ੍ਰੀਨ ਰੈਵੋਲਿਊਸ਼ਨ ਹੈ, ਉਸ ਤੋਂ ਬਾਅਦ ਕਣਕ ਝੋਨਾ, ਕਣਕ ਝੋਨਾ ਦੇ ਫਸਲੀ ਚੱਕਰ ਵਿੱਚ ਫਸੇ ਹੋਏ ਹਾਂ। ਕਾਫੀ ਨੁਕਸਾਨ ਸਾਡਾ ਹੋ ਗਿਆ ਹੈ। ਸਪਰੇਆਂ ਕਰਕੇ, ਰੇਹਾਂ ਪਾ ਕੇ, ਖਾਦਾਂ ਨਾਲ ਜਾਂ ਨਵੇਂ ਬੀਜਾਂ ਦੀ ਕਿਸਮ ਨਾਲ ਜਿੰਨੀ ਕੁ ਝਾੜ ਵਧਾ ਸਕਦੇ ਸੀ, ਉਨੀ ਕੁ ਪੈਦਾਵਾਰ ਅਸੀਂ ਵਧਾ ਚੁੱਕੇ ਹਾਂ। ਇਸ ਤੋਂ ਹੋਰ ਵਧਾਉਣਾ ਸੰਭਵ ਨਹੀਂ ਲੱਗ ਰਿਹਾ ਅੱਜ ਦੇ ਸਮੇਂ ਦੇ ਵਿੱਚ ਕਿ ਆਪਾਂ ਕਿਵੇਂ ਉਸ ਪੈਦਾਵਾਰ ਨੂੰ ਹੋਰ ਵਧਾ ਸਕਦੇ ਹਾਂ, ਕਿਵੇਂ ਹੋਰ ਤਰੱਕੀ ਕਰ ਸਕਦੇ ਹਾਂ। ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਬਦਲਾਅ ਨੂੰ ਕੋਈ ਰੋਕ ਨਹੀਂ ਸਕਦਾ, change is necessary, ਬਦਲਾਅ ਆਉਂਦਾ ਹੀ ਆਉਂਦਾ ਹੈ। 50 ਸਾਲਾਂ ਤੋਂ ਜੇ ਅਸੀਂ ਉਸ ਰੈਵੋਲਿਊਸ਼ਨ ਦੇ ਸਿਖਰ ਤੇ ਪਹੁੰਚ ਗਏ ਹਾਂ, ਉਸ ਤੋਂ ਜ਼ਿਆਦਾ ਪੈਦਾਵਾਰ ਨਹੀਂ ਵਧਾ ਸਕਦੇ, ਉਸ ਤੋਂ ਜ਼ਿਆਦਾ ਕਮਾਈ ਨਹੀਂ ਕਰ ਸਕਦੇ, ਤਰੱਕੀ ਨਹੀਂ ਕਰ ਸਕਦੇ, ਤਾਂ ਸੁਭਾਵਿਕ ਹੈ ਕਿ ਸਾਨੂੰ ਹੋਰ ਰਸਤੇ ਤਲਾਸ਼ਣ ਦੀ ਲੋੜ ਹੈ। ਹਰ ਕੋਈ, ਜਿੰਨੀ ਵੀ ਸੱਭਿਅਤਾ ਹੈ, ਕੋਈ ਵੀ ਸਿਵਲਾਈਜੇਸ਼ਨ ਹੈ, ਕੋਈ ਵੀ ਦੇਸ਼ ਹੈ, ਕੋਈ ਵੀ ਸੂਬਾ ਹੈ, ਉਸ ਦੇ ਵਿੱਚ ਇਹ ਚੱਕਰ ਚੱਲਦਾ ਰਹਿੰਦਾ ਹੈ। ਸਾਡੇ ਨਾਲ ਵੀ ਕੋਈ ਨਵੀਂ ਗੱਲ ਨਹੀਂ ਹੋ ਰਹੀ, ਲੇਕਿਨ ਅਸੀਂ ਇਹ ਚੱਕਰ ਚੋਂ ਬਾਹਰ ਨਿਕਲਣ ਦਾ ਰਸਤਾ ਜੋ ਚੁਣਿਆ ਸੀ, ਉਹ ਸਨਅਤੀ ਰਸਤਾ ਨਹੀਂ ਸੀ, ਇੰਡਸਟਰੀਅਲਾਈਜੇਸ਼ਨ ਨਹੀਂ ਸੀ। ਅਸੀਂ ਰਸਤਾ ਚੁਣਿਆ ਬਾਹਰ ਜਾਣ ਦਾ, ਮਾਈਗ੍ਰੇਸ਼ਨ ਦਾ। ਕਾਫੀ ਵੱਡੇ ਮਾਤਰਾ ਦੇ ਵਿੱਚ, ਕਾਫੀ ਵੱਡੇ ਪੱਧਰ ਤੇ ਪਰਿਵਾਰਾਂ ਦੇ ਪਰਿਵਾਰ ਵਿਦੇਸ਼ਾਂ ਵਿੱਚ ਜਾ ਕੇ ਵਸ ਗਏ ਨੇ। ਸਾਡੀ ਨੌਜਵਾਨ ਪੀੜ੍ਹੀ ਦਾ ਵੀ ਬਹੁਤ ਵੱਡਾ ਹਿੱਸਾ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਆਪਣੀ ਰੋਜ਼ੀ ਰੋਟੀ ਕਮਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਹੁਣ ਉੱਥੇ ਵੀ ਮੁਸ਼ਕਲਾਂ ਸਾਹਮਣੇ ਆ ਰਹੀਆਂ ਹਨ, ਰਸਤੇ ਬੰਦ ਹੁੰਦੇ ਦਿਖਾਈ ਦੇ ਰਹੇ ਨੇ। ਮੁੱਦਾ ਸਭ ਤੋਂ ਵੱਡਾ ਅੱਜ ਪੰਜਾਬ ਦੇ ਵਿੱਚ ਇਹ ਹੈ ਕਿ ਅਸੀਂ ਹੁਣ ਅੱਗੇ ਰਸਤਾ ਕੀ ਲੱਭੀਏ। ਅਸੀਂ ਸਟੈਗਨੇਸ਼ਨ ਤੇ ਆ ਚੁੱਕੇ ਹਾਂ, ਉਸ ਪੁਆਇੰਟ ਤੇ ਪਹੁੰਚ ਚੁੱਕੇ ਹਾਂ ਜਿੱਥੋਂ ਖੇਤੀ ਵਿੱਚ ਅਸੀਂ ਬਹੁਤ ਜ਼ਿਆਦਾ ਕਮਾਈ ਨਹੀਂ ਕਰ ਸਕਦੇ। ਛੋਟੀਆਂ ਜ਼ਮੀਨਾਂ ਖਾਸ ਕਰ ਇੱਕ ਬਹੁਤ ਵੱਡਾ ਚੈਲੰਜ ਬਣ ਜਾਂਦਾ ਹੈ। ਪਰਿਵਾਰ ਵੱਧਦੇ ਨੇ, ਜ਼ਮੀਨਾਂ ਵੰਡੀਆਂ ਜਾਂਦੀਆਂ ਨੇ, ਲੈਂਡ ਹੋਲਡਿੰਗ ਛੋਟੀ ਹੋਈ ਜਾਂਦੀ ਹੈ, ਉੱਥੋਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨਾ, ਗੁਜ਼ਰ ਬਸਰ ਕਰਨਾ ਔਖਾ ਹੁੰਦਾ ਜਾਂਦਾ ਹੈ। ਸਨਅਤ, ਅਸੀਂ ਪਹਿਲਾਂ ਹੀ ਇਹੋ ਜਿਹਾ ਮਾਹੌਲ ਬਣਾ ਚੁੱਕੇ ਹਾਂ ਕਿ ਪੰਜਾਬ ਦੇ ਵਿੱਚ ਬਹੁਤੀ ਜ਼ਿਆਦਾ ਆਉਣ ਦੇ ਚਾਂਸ ਨਹੀਂ ਲੱਗਦੇ। ਜੇ ਸਨਅਤ ਨੂੰ ਵਧਾਵਾ ਨਹੀਂ ਦੇ ਰਹੇ, ਖੇਤੀ ਖੜੋਤ ਤੇ ਆ ਗਈ ਹੈ, ਬਾਹਰ ਜਾਣ ਦੇ ਰਸਤੇ ਮੁੱਕ ਚੁੱਕੇ ਨੇ, ਤੇ ਚਰਚਾ ਇਸ ਗੱਲ ਤੇ ਹੋਣੀ ਚਾਹੀਦੀ ਹੈ ਕਿ ਭਵਿੱਖ ਪੰਜਾਬ ਦਾ ਕਿੱਧਰ ਜਾਣਾ ਹੈ, ਬਿਹਤਰੀ ਕਿਸ ਪਾਸੇ ਵਿੱਚ ਹੈ, ਕਿਹੜੇ ਪਾਸੇ ਨੂੰ ਸਾਨੂੰ ਆਪਣੇ ਆਪ ਨੂੰ ਮੋੜਨਾ ਚਾਹੀਦਾ ਹੈ, ਮੋਲਡ ਕਰਨਾ ਚਾਹੀਦਾ ਹੈ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ, ਪੀੜ੍ਹੀਆਂ ਨੇ, ਉਹ ਤਰੱਕੀ ਤੇ ਖੁਸ਼ਹਾਲੀ ਦੀ ਜ਼ਿੰਦਗੀ ਬਤੀਤ ਕਰ ਸਕਣ। ਪਰ ਅਸੀਂ ਕੀ ਕਰ ਰਹੇ ਹਾਂ? ਅਸੀਂ ਚਰਚਾ ਇਹ ਗੱਲ ਤੇ ਕਰ ਰਹੇ ਹਾਂ ਕਿ ਸੁਖਬੀਰ ਬਾਦਲ ਪ੍ਰਧਾਨਗੀ ਛੱਡੇਗਾ ਜਾਂ ਨਹੀਂ, ਗਿਆਨੀ ਹਰਪ੍ਰੀਤ ਸਿੰਘ ਦਾ ਹੁਣ ਕੀ ਹੋਏਗਾ, ਦਿਲਜੀਤ ਦੋਸਾਂਝ ਮੋਦੀ ਨੂੰ ਮਿਲਣ ਕਿਉਂ ਗਿਆ, ਕੀ ਉਹ ਗਦਾਰ ਹੋ ਗਿਆ ਹੈ, ਅਸੀਂ ਅਸਲੀ ਮੁੱਦੇ ਜਿਨ੍ਹਾਂ ਦੇ ਉੱਤੇ ਸਾਡਾ ਭਵਿੱਖ ਨਿਰਭਰ ਕਰਦਾ ਹੈ, ਕਦੇ ਵੀ ਉਸ ਦੇ ਉੱਤੇ ਚਰਚਾ ਨਹੀਂ ਕਰ ਰਹੇ। ਜੇ ਅੰਦੋਲਨ ਵੀ ਛਿੜਿਆ ਹੋਇਆ ਹੈ, ਉਹ ਹੁਣ ਹੌਲੀ-ਹੌਲੀ ਪਰਤਾਂ ਖੁੱਲ੍ਹ ਕੇ ਸਾਹਮਣੇ ਆ ਰਹੀਆਂ ਨੇ ਕਿ ਉਹ ਕਿਸਾਨੀ ਬਚਾਉਣ ਦੇ ਲਈ ਨਹੀਂ ਲੜਿਆ ਜਾ ਰਿਹਾ, ਉਸ ਦੇ ਸਿਆਸੀ ਮਕਸਦ ਹਨ ਜਿਹੜੇ ਕਿ ਇੱਕ ਦੂਜੇ ਦੇ ਉੱਪਰ ਹੁਣ ਦੂਸ਼ਣਬਾਜ਼ੀ ਸ਼ੁਰੂ ਹੋ ਗਈ ਹੈ। ਲੋੜ ਸਮੇਂ ਦੀ ਇਹ ਹੈ ਕਿ ਅਸੀਂ ਚਰਚਾ ਇਹਨਾਂ ਗੱਲਾਂ ਦੇ ਉੱਤੇ ਕਰੀਏ ਕਿ ਸਾਡਾ ਭਵਿੱਖ ਜਿਹੜਾ ਹੈ ਉਹ ਕਿਵੇਂ ਸੁਰੱਖਿਅਤ ਰਹੇਗਾ। ਜੇ ਖੇਤੀ ਦੇ ਵਿੱਚੋਂ ਅਸੀਂ ਕਮਾਈ ਜ਼ਿਆਦਾ ਕਰਨੀ ਚਾਹੁੰਦੇ ਹਾਂ ਤਾਂ ਸਾਨੂੰ ਕੀ ਕਰਨਾ ਪਏਗਾ, ਝੋਨੇ ਤੋਂ ਬਾਹਰ ਅਸੀਂ ਕਿਵੇਂ ਆ ਸਕਦੇ ਹਾਂ, ਉਹਦੇ ਬਦਲ ਕੀ ਹੋ ਸਕਦੇ ਨੇ, ਉਸ ਉੱਪਰ ਕੋਈ ਵੀ ਚਰਚਾ ਨਹੀਂ ਹੋ ਰਹੀ। ਦਾਲਾਂ ਦੀ ਖੇਤੀ ਕਿਵੇਂ ਕਰ ਸਕਦੇ ਹਾਂ, ਫੂਡ ਪ੍ਰੋਸੈਸਿੰਗ ਨੂੰ ਕਿਵੇਂ ਉਤਸ਼ਾਹਿਤ ਕਰ ਸਕਦੇ ਹਾਂ, ਉਸ ਦੇ ਉੱਪਰ ਅਸੀਂ ਚਰਚਾ ਨਹੀਂ ਕਰ ਰਹੇ। ਅਸੀਂ ਸਿਰਫ ਇੱਕ ਮੰਗ ਦੇ ਉੱਤੇ ਅੜੇ ਹੋਏ ਹਾਂ ਕਿ ਸਾਡੀ MSP ਦੀ ਕਾਨੂੰਨੀ ਗਰੰਟੀ ਮਿਲ ਜਾਵੇ ਤਾਂ ਕਿ ਅਸੀਂ ਇਸ ਤਰ੍ਹਾਂ ਹੀ ਕਣਕ ਜੀਰੀ, ਕਣਕ ਜੀਰੀ, ਕਣਕ ਜੀਰੀ ਕਰਦੇ ਰਹੀਏ। ਲੇਕਿਨ ਆਉਣ ਵਾਲੇ ਭਵਿੱਖ ਦੇ ਵਿੱਚ ਇਹ ਸੰਭਵ ਨਹੀਂ ਹੋ ਸਕੇਗਾ। ਇਸ ਦਾ ਇੱਕ ਟ੍ਰੇਲਰ, ਇੱਕ ਝਲਕ ਅਸੀਂ ਇਸ ਵਾਰ ਝੋਨੇ ਦੀ ਖਰੀਦ ਦੇ ਵਿੱਚ ਦੇਖ ਚੁੱਕੇ ਹਾਂ, ਕਿਸ ਤਰ੍ਹਾਂ ਕਿਸਾਨ ਮੰਡੀਆਂ ਦੇ ਵਿੱਚ ਰੁਲਦੇ ਰਹੇ, ਫਸਲ ਅੰਤ ਦੇ ਵਿੱਚ ਉਹਨਾਂ ਨੂੰ ਕਾਟ ਲਗਾ ਕੇ ਘੱਟ ਮੁੱਲ ਦੇ ਉੱਤੇ ਵੇਚਣੀ ਪਈ, ਤਾਂ ਹੀ ਉਹ ਸੁਰਖਰੂ ਹੋ ਕੇ ਮੰਡੀਆਂ ਤੋਂ ਬਾਹਰ ਨਿਕਲ ਸਕੇ। ਇਹ ਇੱਕ ਝਲਕ ਸੀ। ਆਉਣ ਵਾਲਾ ਸਮਾਂ ਇਸ ਤੋਂ ਜ਼ਿਆਦਾ ਪੀੜਾ ਨਾਲ ਭਰਿਆ ਹੋਏਗਾ, ਦੁਖਦਾਇਕ ਹੋਏਗਾ, ਔਖਾ ਹੋਏਗਾ। ਇਹ ਸਮਝਣ ਦੀ ਲੋੜ ਹੈ। ਸਾਡੇ ਬੁੱਧੀਜੀਵੀਆਂ ਨੂੰ, ਵਿਚਾਰਕਾਂ ਨੂੰ, ਜੋ ਵੀ ਲੋਕ ਡਿਸਕਸ਼ਨਾਂ ਕਰਦੇ ਨੇ, ਚਰਚਾਵਾਂ ਕਰਦੇ ਨੇ, ਉਹਨਾਂ ਨੂੰ ਇਸ ਮਸਲੇ ਦੇ ਉੱਤੇ ਚਰਚਾ ਕਰਨ ਦੀ ਜ਼ਿਆਦਾ ਲੋੜ ਹੈ। ਸਰਕਾਰਾਂ ਨਾਲ ਬਹਿ ਕੇ ਇਸ ਗੱਲ ਤੇ ਮੱਥਾ ਮਾਰਨ ਦੀ ਲੋੜ ਹੈ ਕਿ ਪੰਜਾਬ ਦੀ ਜੇ ਤਰੱਕੀ ਜਾਰੀ ਰੱਖਣੀ ਹੈ ਤਾਂ ਮੋੜ ਕਿਹੜੀ ਦਿਸ਼ਾ ਦੇ ਵਿੱਚ ਕੱਟਿਆ ਜਾਵੇ। ਅਸੀਂ ਖੜੋਤ ਦੇ ਵਿੱਚ ਰਹਿ ਕੇ ਸਰਵਾਈਵ ਨਹੀਂ ਕਰ ਸਕਦੇ। ਚਰਚਾ ਇਸ ਗੱਲ ਤੇ ਨਹੀਂ ਹੋਣੀ ਚਾਹੀਦੀ ਕਿ ਲੀਡਰ ਵਿਹੀਨ ਹੋ ਗਏ ਹਾਂ ਅਸੀਂ ਜੀ, ਸਾਡਾ ਨੇਤਾ ਨਹੀਂ ਰਿਹਾ। ਬਹੁਤ ਨੇਤਾ ਨੇ, ਬਹੁਤ ਆਉਣਗੇ, ਬਹੁਤ ਜਾਣਗੇ, ਲੇਕਿਨ ਜੇ ਪੂਰੀ ਆਬਾਦੀ ਦਾ ਭਵਿੱਖ ਦਾਅ ਤੇ ਲੱਗਿਆ ਹੋਵੇ, ਖੁਸ਼ਹਾਲੀ ਸੂਬੇ ਦੀ ਦਾਅ ਤੇ ਲੱਗੀ ਹੋਵੇ, ਤਾਂ ਚਰਚਾਵਾਂ ਇਹਨਾਂ ਚੀਜ਼ਾਂ ਤੇ ਹੋਣੀਆਂ ਚਾਹੀਦੀਆਂ ਨੇ, ਨਾ ਕਿ ਇਹੋ ਜਿਹੇ ਫਾਲਤੂ ਮੁੱਦਿਆਂ ਦੇ ਉੱਤੇ ਜਿਹੜੇ ਕਿ ਅਸੀਂ ਅਕਸਰ ਕਰਦੇ ਰਹਿੰਦੇ ਹਾਂ, ਕਰਦੇ ਦਿਖਾਈ ਸੋਸ਼ਲ ਮੀਡੀਆ ਤੇ ਜਾਂ ਟੀਵੀ ਚੈਨਲਾਂ ਤੇ ਅਕਸਰ ਦਿੰਦੇ ਹਾਂ। ਉਸ ਚੀਜ਼ਾਂ ਤੋਂ ਬਚ ਕੇ ਕਿਸੇ ਨਾ ਕਿਸੇ ਸੀਰੀਅਸ ਮੁੱਦੇ ਤੇ, ਇਸ ਮੁੱਦੇ ਤੇ ਗੱਲ ਕਰਨ ਦੀ ਲੋੜ ਹੈ, ਚਰਚਾ ਕਰਨ ਦੀ ਲੋੜ ਹੈ ਕਿ ਖੇਤੀ ਤੋਂ ਦਾ ਵਿਕਲਪ ਕੀ ਲੱਭਿਆ ਜਾਵੇ, ਫਸਲਾਂ ਦਾ ਵਿਕਲਪ ਕੀ ਲੱਭਿਆ ਜਾਵੇ, ਕੀ ਇਸ ਤਰ੍ਹਾਂ ਦਾ ਮੋੜ ਕੱਟਿਆ ਜਾਵੇ ਜਾਂ ਕਿਸ ਚੀਜ਼ ਦੇ ਉੱਤੇ ਨਿਰਭਰ ਕੀਤਾ ਜਾਵੇ ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਕੋਈ ਰਾਹ ਦਿਖ ਸਕੇ, ਉਹਨਾਂ ਦੀ ਜ਼ਿੰਦਗੀ ਖੁਸ਼ਹਾਲ ਬਣ ਸਕੇ। ਜਿਵੇਂ ਹੁਣ ਤੱਕ ਅਸੀਂ ਆਨੰਦ ਮਾਣਦੇ ਆਏ ਹਾਂ, ਸਾਡੇ ਬੱਚੇ ਵੀ ਉਸੇ ਤਰ੍ਹਾਂ ਦੀ ਜ਼ਿੰਦਗੀ ਦਾ ਆਨੰਦ ਮਾਣ ਸਕਣ। ਇਹਨਾਂ ਸਾਰੀਆਂ ਚੀਜ਼ਾਂ ਤੇ ਚਰਚਾ ਕਰਨ ਦੀ ਲੋੜ ਹੈ। ਮੁੱਦੇ ਅਸਲ ਵਿੱਚ ਇਹ ਨੇ, ਨਾ ਕਿ ਹੋਰ ਜਿਨ੍ਹਾਂ ਦੇ ਉੱਤੇ ਅਸੀਂ ਸਾਰਾ ਦਿਨ ਚਰਚਾ ਕਰਦੇ ਰਹਿੰਦੇ ਹਾਂ। ਉਮੀਦ ਕਰਦੇ ਹਾਂ ਭਵਿੱਖ ਦੇ ਵਿੱਚ ਇਹ ਚਰਚਾਵਾਂ ਸੰਭਵ ਹੋ ਸਕਣਗੀਆਂ ਤੇ ਅਸੀਂ ਕੋਈ ਰਸਤਾ ਇਹੋ ਜਿਹਾ ਲੱਭ ਸਕਾਂਗੇ ਜਿਹੜੀ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਕੋਈ ਦਿਸ਼ਾ ਦਿਖਾ ਸਕੇ, ਕੋਈ ਹੋਰ ਰਾਹ ਲੱਭ ਕੇ ਦੇ ਸਕੇ, ਜਿੱਥੇ ਉਹ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਗੁਜ਼ਾਰ ਬਸਰ ਕਰ ਸਕਣ। ਵਿਦਾ ਲੈਂਦੇ ਹਾਂ, ਧੰਨਵਾਦ।